ਹਿੰਦੁਸਤਾਨ ਦੇ ਸਾਹਮਣੇ ਬਹੁਤ ਵੱਡੇ ਚੈਲੰਜਸ ਨੇ। ਇਸ ਤੋਂ ਪਹਿਲੇ ਵੀ ਇਲੈਕਸ਼ਨ ਹੋਈਆਂ, ਹਰ ਇਲੈਕਸ਼ਨ ਬੜੀ ਇੰਪੋਰਟੈਂਟ ਹੁੰਦੀ, ਪਰ ਇਹਦੇ ਵਿੱਚ ਸਾਰਿਆਂ ਨਾਲੋਂ ਇੰਪੋਰਟੈਂਟ ਗੱਲ ਕੀ, ਨਰਿੰਦਰ ਮੋਦੀ ਦੀ ਸਰਕਾਰ ਜਿਹੜੀ, ਇਹਨਾਂ ਦਾ ਇੱਕ ਬਹੁਤ ਘਾਤਕ ਤੇ ਖਤਰਨਾਕ ਏਜੰਡਾ। ਆਰਐਸਐਸ ਨੇ ਪਹਿਲੇ ਦਿਨੋਂ ਜਦੋਂ ਇਹ ਸੰਸਥਾ ਬਣੀ ਹੈ, ਉਦੋਂ ਦਾ ਹੀ ਉਹਨਾਂ ਦਾ ਮਨਸੂਬਾ ਇਹ ਸੀ। ਸਾਰਿਆਂ ਨੂੰ ਪਹਿਲੇ ਤਾਂ ਮੈਂ ਦੱਸਣਾ ਚਾਹੁੰਦਾ, ਜਿਹੜੇ ਦੇਸ਼ ਦੀ ਆਜ਼ਾਦੀ ਦੀ ਲੜਾਈ, ਤੁਸੀਂ ਕਦੀ ਨਹੀਂ ਸੁਣਿਆ ਹੋਣਾ ਕਿ ਆਰਐਸਐਸ ਜਾਂ ਬੀਜੇਪੀ ਦਾ ਵੀ ਕੋਈ ਲੀਡਰ ਉਹਦੇ ਵਿੱਚ ਸ਼ਰੀਕ ਹੋਏ, ਕਿਉਂਕਿ ਉਸ ਲੜਾਈ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਫਾਂਸੀ ਦੇ ਫੰਦੇ ਗਲਿਆਂ 'ਚ ਪਏ, ਕਾਲੇ ਪਾਣੀ ਵਿੱਚ ਹਜ਼ਾਰਾਂ ਲੋਕ ਗਏ, ਜੇਲ੍ਹਾਂ ਵਿੱਚ ਹਜ਼ਾਰਾਂ ਲੋਕ ਗਏ। ਇਸ ਮੂਵਮੈਂਟ ਦੇ ਵਿੱਚ ਲੱਖਾਂ ਆਦਮੀਆਂ ਨੇ ਪਾਰਟਿਸਿਪੇਟ ਕੀਤਾ, ਬਟ ਉਹਦੇ ਵਿੱਚ ਭਾਜਪਾ ਤੇ ਆਰਐਸਐਸ ਦੀ ਕੋਈ ਪਾਰਟਿਸਿਪੇਸ਼ਨ ਨਹੀਂ ਸੀ, ਕਿਉਂਕਿ ਉਸ ਟਾਈਮ ਵੀ ਇਹ ਜਿਹੜੀ ਅੰਗਰੇਜ਼ ਹਕੂਮਤ ਸੀ ਉਹਦੇ ਪਿੱਠੂ ਸੀ। ਆ ਚੰਗੀ ਤਰ੍ਹਾਂ ਇਹ ਗੱਲ ਮੇਰੀ ਸਮਝ। ਪਚੱਤਰ ਸਾਲਾਂ 'ਚ ਪਚਵੰਜਾ ਸਾਲ ਕਾਂਗਰਸ ਦਾ ਰਾਜ ਰਿਹਾ। ਪਿਛਲੇ ਦਸ ਸਾਲ ਦੇ ਵਿੱਚ ਇਹਨਾਂ ਦਾ ਇੱਕੋ ਏਜੰਡਾ ਸੀ ਕਿ ਅਸੀਂ ਸਾਰਿਆਂ ਨਾਲੋਂ ਪਹਿਲੇ ਤੇ ਘੱਟ ਗਿਣਤੀਆਂ ਜਿਹੜੀਆਂ ਦੇਸ਼ ਦੇ ਵਿੱਚ, ਤੁਸੀਂ ਵੇਖਿਆ ਪਿਛਲੇ ਇੱਕ ਸਾਲ ਦਾ ਜੋ ਕ੍ਰਿਸਚੀਅਨ ਕਮਿਊਨਿਟੀ ਦੇ ਨਾਲ ਮਨੀਪੁਰ ਚ ਹੋ ਰਿਹਾ, ਇੱਕ ਬਹੁਤ ਦਰਿੰਦਗੀ ਵਾਲਾ ਵਤੀਰਾ ਕ੍ਰਿਸਚੀਅਨ ਬਰਾਦਰੀ ਦੇ ਨਾਲ ਮਨੀਪੁਰ ਚ ਹੋ ਰਿਹਾ। ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਮਾਰੇ ਗਏ ਨੇ, ਜਿਹੜੀ ਐਥਨਿਕ ਕਲੈਂਜ਼ਿੰਗ ਜਿਹਨੂੰ ਕਹਿੰਦੇ ਨੇ, ਘਰ ਤਬਾਹ ਕੀਤੇ ਗਏ, ਪ੍ਰਾਪਰਟੀਆਂ ਤਬਾਹ ਕੀਤੀਆਂ ਗਈਆਂ, ਔਰਤਾਂ ਸਭ ਤੋਂ ਵੱਡੇ ਪੈਮਾਨੇ ਤੇ ਔਰਤਾਂ ਨਾਲ ਜ਼ੁਲਮ ਹੋਏ। ਪਰ ਸਾਡੇ ਪ੍ਰਧਾਨ ਮੰਤਰੀ ਜੀ ਨੂੰ ਦਸ ਮਿੰਟ ਦਾ ਵਕਤ ਨਹੀਂ ਮਿਲਿਆ ਮਨੀਪੁਰ ਜਾਣ। ਪੰਦਰਾਂ ਪਰਸੈਂਟ ਜਨਸੰਖਿਆ ਇਸ ਹਿੰਦੁਸਤਾਨ 'ਚ, ਜਿਨ੍ਹਾਂ ਦੀ ਪੰਦਰਾਂ ਪਰਸੈਂਟ ਆਬਾਦੀ ਹੈ, ਸਾਰਿਆਂ ਨਾਲੋਂ ਵੱਡੀ ਘੱਟ ਗਿਣਤੀ ਇਸ ਦੇਸ਼ 'ਚ ਉਹ ਹੈ ਜਿਨ੍ਹਾਂ ਨੂੰ ਸਾਰੇ ਦੇਸ਼ ਵਿੱਚ ਲਤਾੜਿਆ ਜਾ ਰਿਹਾ ਤੇ ਉਹਨਾਂ ਨੂੰ ਪਹਿਰਾਵੇ ਦੇ ਹਿਸਾਬ ਨਾਲ, ਖਾਣੇ ਦੇ ਹਿਸਾਬ ਦੇ ਨਾਲ, ਬੱਚਿਆਂ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਸੈਕੰਡ ਗ੍ਰੇਡ ਸਿਟੀਜ਼ਨ ਬਣਾਇਆ। ਤੇ ਫਿਰ ਆ ਗਈ ਪੰਜਾਬ ਵੱਲ। ਸਿੱਧੇ ਤੌਰ ਤੇ ਪੰਜਾਬੀਆਂ ਤੋਂ ਤੇ ਨਹੀਂ ਚਾਲੂ ਹੋਏ, ਡਰਦੇ ਨੇ, ਪਰ ਜੋ ਕਿਸਾਨਾਂ ਨਾਲ ਕੀਤਾ ਗਿਆ, ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਕਿ ਪੰਜਾਬ ਹਿੰਦੁਸਤਾਨ ਦੇ ਵਿੱਚ ਇੱਕ ਨੰਬਰ ਦਾ ਜੇ ਖੇਤੀ ਤੇ ਆਧਾਰਿਤ ਸੂਬਾ ਪੰਜਾਬ, ਤੇ ਪੰਜਾਬ ਦਾ ਕਿਸਾਨ ਤੇ ਹਰਿਆਣੇ ਦਾ ਕਿਸਾਨ ਮੰਗਦਾ ਕੀ ਸੀ? ਉਹ ਇੰਨੀ ਗੱਲ ਦੀ ਡਿਮਾਂਡ ਕਰਦਾ ਕਿ ਸਾਡੀਆਂ ਤੇਈ ਫਸਲਾਂ ਜਿਹੜੀਆਂ, ਜੇ ਚੋਂ ਪੰਜ ਛੇ ਪੰਜਾਬ 'ਚ ਹੁੰਦੀ ਹੈ, ਬਾਕੀ ਬਾਹਰਲੇ ਦੇਸ਼ਾਂ ਵਿੱਚ, ਸੌਰੀ, ਬਾਹਰਲੇ ਸੂਬੇ ਪੰਜਾਬ ਹਿੰਦੁਸਤਾਨ ਦੇ ਹੁੰਦੇ, ਉਹ ਸਾਨੂੰ ਐਮਐਸਪੀ ਜਿਹੜੀ ਹੈ, ਮਿਨੀਮਮ ਸਪੋਰਟ ਪ੍ਰਾਈਸ, ਸਾਡੀ ਫਸਲ ਬੀਜਣ ਤੋਂ ਪਹਿਲੇ ਡਾਕਟਰ ਐਮ ਐਸ ਸਵਾਮੀਨਾਥਨ ਜੀ ਦਾ ਫਾਰਮੂਲਾ ਜਿਹੜਾ ਕਿ ਸਾਰੀ ਠੇਕਾ ਪਾ ਲਓ, ਸਾਰਾ ਫਸਲ ਦਾ ਖਰਚਾ ਪਾ ਲਓ ਤੇ ਉਹਦੇ ਚੋਂ ਪੰਜਾਹ ਪਰਸੈਂਟ ਉਸ ਫਸਲ ਤੇ ਆਮਦਨੀ ਕਿਸਾਨ ਨੂੰ ਹੋਣੀ ਚਾਹੀਦੀ। ਇਹ ਫਾਰਮੂਲਾ ਸੀ, ਉਹਨਾਂ ਦੀ ਮੰਗ ਸੀ, ਪਰ ਉਹ ਫਾਰਮੂਲਾ ਪੂਰਾ ਨਹੀਂ ਕੀਤਾ ਗਿਆ। ਗਿਆਰਾਂ ਮਹੀਨੇ ਹਿੰਦੁਸਤਾਨ ਦੇ ਕਿਸਾਨ ਵੀਰਾਂ ਨੇ, ਵਿਸ਼ੇਸ਼ ਤੌਰ ਪੰਜਾਬ ਦੇ ਭਰਾਵਾਂ ਨੇ ਤੇ ਐਨ ਆਰ I ਭਰਾਵਾਂ ਨੇ ਸਾਡੇ ਸੰਘਰਸ਼ ਕੀਤਾ। ਪ੍ਰਾਈਮ ਮਿਨਿਸਟਰ ਸਾਹਿਬ ਨੇ ਜਿਸ ਤਰ੍ਹਾਂ ਮਨੀਪੁਰ ਦਸ ਮਿੰਟ ਨਹੀਂ ਕੱਢੇ, ਦਿੱਲੀ ਤੋਂ ਵੀਹ ਕਿਲੋਮੀਟਰ ਤੇ ਜਿਹੜਾ ਸਾਡਾ ਸਿੰਘੂ ਬਾਰਡਰ ਸੀ, ਅਜੇ ਤੁਹਾਨੂੰ ਯਾਦ ਹੋਏਗਾ, ਤੁਹਾਡਾ ਦਾਸ ਰਾਜ ਸਭਾ ਦਾ ਪਾਰਲੀਮੈਂਟ ਦਾ ਮੈਂਬਰ ਸੀ। ਮੈਂ ਬੋਲਦਿਆਂ ਨਰਿੰਦਰ ਮੋਦੀ ਜੀ ਹਾਊਸ ਵਿੱਚ ਸਨ, ਮੈਂ ਪ੍ਰਧਾਨ ਮੰਤਰੀ ਜੀ ਨੂੰ ਪੇਸ਼ਕਸ਼ ਕੀਤੀ ਸੀ। ਮੈਂ ਕਿਹਾ ਸੀ, ਪ੍ਰਧਾਨ ਮੰਤਰੀ ਜੀ, ਮੇਰੀ ਗੱਲ ਸੁਣੋ, ਤੁਸੀਂ ਦੂਜੀ ਵਾਰ ਪ੍ਰਧਾਨ ਮੰਤਰੀ ਬਣ ਗਏ ਹੋ, ਤੁਸੀਂ ਛਪੰਜਾ ਇੰਚ ਦੀ ਛਾਤੀ ਦਾ ਆਪਣੀ ਦਾ ਜ਼ਿਕਰ ਕਰ। ਮੈਂ ਕਿਹਾ ਸੀ, ਪ੍ਰਧਾਨ ਮੰਤਰੀ ਜੀ, ਹੁਣ ਸਟੇਟਸਮੈਨ ਬਣਨ ਦਾ ਮੌਕਾ ਹੈ। ਛਪੰਜਾ ਇੰਚ ਦੀ ਛਾਤੀ ਦਾ ਤਾਂ ਲਾਭ ਹੈ ਜੇ ਹਰ ਹਿੰਦੁਸਤਾਨ ਦਾ ਵਿਅਕਤੀ ਇਹ ਸਮਝੇ ਕਿ ਪ੍ਰਧਾਨ ਮੰਤਰੀ ਸਾਡਾ ਪ੍ਰਧਾਨ ਮੰਤਰੀ, ਕੋਈ ਇੱਕ ਫਿਰਕਾ ਨਹੀਂ ਸਮਝਣਾ ਚਾਹੀਦਾ ਕਿ ਇਕੱਲਾ ਸਾਡਾ। ਹਿੰਦੁਸਤਾਨ ਦਾ ਹਰ ਨਿਵਾਸੀ, ਭਾਵੇਂ ਘੱਟ ਗਿਣਤੀ ਤੇ ਭਾਵੇਂ ਵੱਧ ਗਿਣਤੀ, ਭਾਵੇਂ ਦਲਿਤ ਭਰਾ ਨੇ, ਭਾਵੇਂ ਪਛੜੀਆਂ ਸ਼੍ਰੇਣੀਆਂ ਨੇ, ਭਾਵੇਂ ਘੱਟ ਗਿਣਤੀਆਂ ਵਾਲੇ ਲੋਕ ਨੇ, ਭਾਵੇਂ ਇਕਨੋਮਿਕਲੀ ਵੀਕਰ ਸੈਕਸ਼ਨਸ ਨੇ, ਉਹ ਸਾਰਿਆਂ ਦੇ ਤੁਸੀਂ ਵਾਹਦ ਲੀਡਰ, ਤੁਸੀਂ ਫੈਮਿਲੀ ਦੇ ਹੈੱਡ ਹੋ। ਜਿਸ ਦਾ ਬਾਪ ਦਾ ਰੋਲ ਹੁੰਦਾ, ਉਹ ਹੀ ਪ੍ਰਾਈਮ ਮਿਨਿਸਟਰ ਦਾ ਰੋਲ। ਮੈਂ ਉਹਨਾਂ ਨੂੰ ਪੇਸ਼ਕਸ਼ ਕੀਤੀ, ਮੇਰੀ ਗੱਲ ਸਮਝੋ ਮੇਰੇ ਵੀਰੋ, ਮੇਰੀ ਪੇਸ਼ਕਸ਼ ਸੀ ਕਿ ਮੈਂ ਆਪੋਜੀਸ਼ਨ ਦਾ ਐਮਪੀ ਹਾਂ, ਜ਼ਿਆਦਾ ਕਿਸਾਨ ਪੰਜਾਬ ਦੇ ਬੈਠੇ ਨੇ, ਮੈਂ ਆਪਣੇ ਨਾਲ ਤੇਰਾਂ ਚੌਦਾਂ ਹੋਰ ਆਪੋਜੀਸ਼ਨ ਪਾਰਟੀਆਂ ਦੇ ਐਮਪੀ ਨਾਲ ਲੈਂਦਾ, ਤੁਸੀਂ ਸਾਡੇ ਨਾਲ ਸਿੰਘੂ ਬਾਰਡਰ ਚੱਲੋ, ਤੁਸੀਂ ਇੰਨੀ ਗੱਲ ਕਿਸਾਨਾਂ ਨੂੰ ਕਹੋ ਕਿ ਮੇਰੇ ਵੀਰੋ, ਇਹ ਜਿਹੜੇ ਕਾਨੂੰਨ ਜਿਨ੍ਹਾਂ ਨੂੰ ਤੁਸੀਂ ਕਾਲੇ ਕਾਨੂੰਨ ਦੱਸਦੇ ਹੋ, ਮੈਂ ਤੁਹਾਡੀ ਬਿਹਤਰੀ ਵਾਸਤੇ ਲੈ ਕੇ ਆਇਆ ਸੀ, ਤੇ ਜੇ ਤੁਹਾਨੂੰ ਨਹੀਂ ਮਨਜ਼ੂਰ, ਮੈਂ ਇਹ ਕਾਨੂੰਨ ਵਾਪਸ ਲੈ ਲਿਆ। ਮੈਂ ਕਿਹਾ ਜੀ, ਪਹਿਲਾ ਨਾਅਰਾ ਤੁਹਾਡੇ ਹੱਕ 'ਚ Partap Singh Bajwa ਮਾਰੇ, ਤੁਹਾਡੇ ਹੱਕ 'ਚ ਤੁਹਾਡੀ ਜੈ ਜੈਕਾਰ ਕਰਾਵਾਂਗੇ, ਫਿਰ ਤੁਸੀਂ ਸਟੇਟਸਮੈਨ ਬਣੋਗੇ ਤਾਂ ਫਿਰ ਛਪੰਜਾ ਇੰਚ ਦੀ ਤੁਹਾਡੀ ਛਾਤੀ ਲੋਕ ਕਬੂਲਣਗੇ। ਛਪੰਜਾ ਇੰਚ ਦੀ ਛਾਤੀ, ਜਿੱਡੀ ਵੱਡੀ ਪੋਜੀਸ਼ਨ ਹੋਏ, ਓਡਾ ਹੀ ਲੀਡਰ ਫਰਾਖ ਦਿਲ ਹੋਣਾ ਚਾਹੀਦਾ। ਬਟ ਉਹਨਾਂ ਨੇ ਮੇਰੀ ਗੱਲ ਤੇ ਗੌਰ ਨਹੀਂ ਕੀਤਾ। ਸੱਤ ਸੌ ਤੋਂ ਵੱਧ ਸਾਡੇ ਲੋਕ ਸ਼ਹੀਦ ਹੋਏ।
ਅਲਟੀਮੇਟਲੀ ਨਰਿੰਦਰ ਮੋਦੀ ਜੀ ਨੂੰ ਇੱਕ ਫੈਸਲਾ ਦਸਾਂ ਸਾਲਾਂ ਜਿਹੜਾ ਵਾਪਸ ਲੈਣਾ। ਸਾਹਿਬ ਦੀ ਇੱਕ ਬਕਾਇਦਾ ਤੌਰ ਕੋਸ਼ਿਸ਼ ਸੀ ਕਿ ਜਿਹੜੇ ਮਾਲਕ ਨੇ ਪੰਜਾਬ ਦੇ, ਇਹਨਾਂ ਨੂੰ ਅਸੀਂ ਕੰਟਰੈਕਟ ਕਰਕੇ ਇਹਨਾਂ ਨਾਲ ਚੰਗੇ ਪੈਸੇ ਦਵਾਵਾਂਗੇ ਇੱਕ ਵਾਰ, ਤੇ ਫਿਰ ਇਹਨਾਂ ਨੂੰ ਲੌਂਗ ਟਰਮ ਮੁਜ਼ਾਰੇ ਬਣਾ ਦਾਂਗੇ। ਤੁਸੀਂ ਪਿੰਡਾਂ ਵਿੱਚ ਵੇਖਿਆ, ਅਸੀਂ ਜ਼ਮੀਨਾਂ ਨੂੰ ਠੇਕੇ ਤੇ ਇੱਕ ਵਾਰ ਦੇ ਲਈ ਦੀਆਂ, ਅੱਧੀ ਵਾਰ ਠੇਕੇ ਵਾਲਿਆਂ ਕੋਲ ਜ਼ਮੀਨਾਂ ਖਾਲੀ ਕਰਵਾਉਣੀਆਂ ਹੀ ਮੁਸ਼ਕਲ ਹੋ ਜਾਂਦੀ। ਤੇ ਜੇ ਅੰਬਾਨੀ ਤੇ ਅਡਾਨੀ ਦੇ ਕਬਜ਼ੇ ਵਿੱਚ ਲੱਖਾਂ ਏਕੜ ਜ਼ਮੀਨ ਆ ਜਾਂਦੀ ਤੇ ਸੁਪਰੀਮ ਕੋਰਟ ਵੀ ਇਹਨਾਂ ਸਾਹਮਣੇ ਨਹੀਂ ਖਲੋਤੀ, ਸਰਕਾਰਾਂ ਇਹਨਾਂ ਸਾਹਮਣੇ ਖਲੋਤੀਆਂ ਨਹੀਂ, ਕਿਉਂਕਿ ਸਰਕਾਰਾਂ ਨੂੰ ਤੇ ਰਾਨੀ ਇਹ ਕਰਦੇ। ਤੇ ਤੁਸੀਂ ਮੈਨੂੰ ਦੱਸੋ, ਸਾਡੀਆਂ ਜ਼ਮੀਨਾਂ ਵਾਪਸ ਆ ਸਕਦੀਆਂ? ਉਹਦੇ ਵਿੱਚ ਐਨ ਆਰ ਆਈਜ਼ ਦਾ ਇੱਕ ਨੁਮਾਇਆ ਰੋਲ ਸੀ, ਕਿਉਂਕਿ ਪੰਜਾਹ ਸੱਠ ਸਾਲ, ਸੱਤਰ ਸਾਲ ਪਹਿਲੇ ਸਾਡੇ ਨੇ ਸਾਡੇ ਐਨ ਆਰ ਆਈ ਵੀਰ ਅਮਰੀਕਾ 'ਚ ਗਏ, ਕੈਨੇਡਾ 'ਚ ਗਏ, ਆਸਟ੍ਰੇਲੀਆ 'ਚ ਗਏ, ਨਿਊਜ਼ੀਲੈਂਡ 'ਚ ਗਏ, ਯੂਰਪੀਅਨ ਯੂਨੀਅਨ 'ਚ ਬੈਠੇ, ਸਾਊਥ ਅਫਰੀਕਾ 'ਚ ਗਏ। ਉੱਥੇ ਵੱਡੇ ਕਿਸਾਨ ਵੀ, ਵੱਡੀ ਜ਼ਿਮੀਂਦਾਰਾਂ ਵੀ ਸਾਡੇ ਲੋਕ ਕਰਦੇ। ਉਹਨਾਂ ਨੂੰ ਸਮਝ ਆ ਗਈ ਕਿ ਵੈਸਟਰਨ ਮੁਲਕਾਂ ਵਿੱਚ ਜੋ ਮਲਟੀ ਨੈਸ਼ਨਲਸ ਨੂੰ ਕਿਸਾਨੀ ਦੀਆਂ ਜ਼ਮੀਨਾਂ ਕਾਬਜ਼ ਕੀਤੀਆਂ ਸੀ, ਇੱਥੇ ਵੀ ਉਹੀ ਸਾਡੀਆਂ ਜ਼ਮੀਨਾਂ ਤੇ ਵੀ ਇਸ ਤਰ੍ਹਾਂ ਇਹਨਾਂ ਕਾਬਜ਼ ਹੋਣਾ। ਇਸ ਗੱਲ ਕਾਰਨ ਤੁਸੀਂ ਵੇਖਿਆ, ਬਾਹਰੋਂ ਬਹੁਤ ਵੱਡੇ ਪੈਮਾਨੇ ਤੇ ਜਦੋਂ ਕਿਸਾਨ ਮੂਵਮੈਂਟ ਸ਼ੁਰੂ ਹੋਈ, ਐਨ ਆਰ ਆਈਆਂ ਨੇ ਆਪਣਾ ਹਿੱਸਾ, ਜ਼ਮੀਨਾਂ ਸਾਡੀਆਂ ਸਾਡੀਆਂ ਬਚ ਗਈਆਂ। ਤੋ ਮੈਂ ਕਹਿਣਾ ਇਹ ਚਾਹੁੰਦਾ, ਵੇਖੋ, ਦੋ ਚੀਜ਼ਾਂ, ਪੰਜਾਬ ਦੇ ਲੋਕ, ਸਾਡੀ ਪਹਿਚਾਣ ਕੀ ਹੈ? ਜੈ ਜਵਾਨ ਤੇ ਜੈ ਕਿਸਾਨ। ਅਠਾਰਾਂ ਸਾਲ ਤੋਂ ਲੈ ਕੇ ਛੱਤੀ ਸਾਲ ਤੱਕ ਆਮ ਤੌਰ ਸੱਤਰ ਫੀਸਦੀ ਪੰਜਾਬ ਦੇ ਪਰਿਵਾਰਾਂ ਦੇ ਗੱਭਰੂ ਜਿਹੜੇ ਨੇ, ਉਹਨਾਂ ਦੇ ਨੌਜਵਾਨ ਮੋਢਿਆਂ ਤੇ, ਉਹਨਾਂ ਦੇ ਮਜ਼ਬੂਤ ਮੋਢਿਆਂ ਤੇ ਪਹਿਲੇ ਰਾਈਫਲ ਚੁੱਕਦੇ ਸੀ, ਹਿੰਦੁਸਤਾਨ ਦੀ ਆਰਮੀ, ਏਅਰ ਫੋਰਸ ਜਾਂ ਨੇਵੀ 'ਚ ਭਰਤੀ ਹੁੰਦੇ ਸੀ, ਹਿੰਦੁਸਤਾਨ ਦੇ ਬਾਰਡਰਾਂ ਨੂੰ ਸੁਰੱਖਿਅਤ ਕਰਦੇ ਸੀ। ਫਿਰ ਜਦੋਂ ਰਿਟਾਇਰਮੈਂਟ 'ਚ ਆ ਜਾਂਦੇ ਸੀ, ਫਿਰ ਉਹਨਾਂ ਮਜ਼ਬੂਤ ਮੋਢਿਆਂ ਤੇ ਫਿਰ ਬੰਦੂਕ ਦੀ ਜਗ੍ਹਾ ਹਲ ਚੁੱਕਿਆ ਜਾਂਦਾ ਸੀ ਤੇ ਸਾਰੇ ਦੇਸ਼ ਦਾ ਪੇਟ ਪਾਲਦੇ ਸੀ। ਇਹਨਾਂ ਪਹਿਲੇ ਤੇ ਆਰਮੀ ਦੀ ਭਰਤੀ, ਤੁਸੀਂ ਇਹਨਾਂ ਦੀ ਸੋਚ ਵੇਖੋ, ਪੰਜਾਬ ਨੂੰ ਮਾਰਿਆ ਕਿਸ ਤਰ੍ਹਾਂ। ਇਹ ਜਿਹੜੀਆਂ ਮਾਰਸ਼ਲ ਕੌਮਾਂ ਨੇ, ਪੰਜਾਬ ਦੀਆਂ ਨੇ, ਹਰਿਆਣਾ ਦੀਆਂ ਨੇ, ਹਿਮਾਚਲ ਦੀਆਂ ਨੇ, ਜੰਮੂ ਕਸ਼ਮੀਰ ਦਾ, ਸਾਡੀ ਜੰਮੂ ਬੈਲਟ ਜਿਹੜੀ, ਜਿਹਨੂੰ ਡੋਗਰਾ ਬੈਲਟ ਕਿਹਾ ਜਾਂਦਾ, ਰਾਜਪੂਤਾਂ ਦੀ ਬੈਲਟ ਕਿਹਾ ਜਾਂਦਾ ਹਿਮਾਚਲ ਦੀ, ਜਾਂ ਸਾਡੇ ਬਾਰਡਰ ਦੇ ਏਰੀਆ ਜਿਹੜੇ ਨੇ, ਉਹਦੇ ਵਿੱਚ ਇੱਕ ਸਾਜ਼ਿਸ਼ ਦੀ ਹਿੰਦੁਸਤਾਨ ਦੀ ਮਿਲਟਰੀ ਦੀ ਭਰਤੀ ਬੰਦ ਕੀਤੀ ਗਈ। ਉਹਨੂੰ ਨਾਮ ਦੇ ਦਿੱਤਾ ਅਗਨੀਵੀਰ। ਤਿੰਨ ਸਾਲ ਟ੍ਰੇਨਿੰਗ ਤੇ ਚੌਥੇ ਸਾਲ ਰਿਟਾਇਰਮੈਂਟ। ਤੁਸੀਂ ਮੈਨੂੰ ਦੱਸੋ, ਸਤਾਰਾਂ ਸਾਲ ਦਾ ਨੌਜਵਾਨ ਬੱਚਾ, ਉਹਨੂੰ ਤੁਸੀਂ ਭਰਤੀ ਕਰਕੇ ਇੱਕੀ ਸਾਲਾਂ ਤੋਂ ਰਿਟਾਇਰ ਕਰ ਦਿੰਦੇ ਹੋ, ਉਹਨੂੰ ਤਾਂ ਕੋਈ ਲੜਕੀ ਦਾ ਰਿਸ਼ਤਾ ਨਹੀਂ ਦਿੰਦਾ।
ਜਦੋਂ ਤੁਸੀਂ ਜਾ ਕੇ ਕਹਿੰਦੇ ਹੋ, ਉਹ ਪੁੱਛਦਾ ਹੈ ਕੌਣ ਹੈ? ਇਹ ਸਿਪਾਹੀ ਹੈ ਜੀ, ਰਿਟਾਇਰਡ ਸਿਪਾਹੀ ਇੱਕੀਆਂ ਸਾਲਾਂ ਦਾ। ਰਿਸ਼ਤਾ ਤਾਂ ਪੱਚੀ, ਛੱਬੀ, ਸਤਾਈ ਸਾਲ ਤੋਂ ਪਹਿਲੇ ਹੁੰਦਾ ਹੀ ਨਹੀਂ। ਕੌਣ ਰਿਸ਼ਤਾ ਦੇਗਾ? ਫਿਰ ਪਹਿਲੀ ਵਾਰ ਮੈਂ ਫੌਜ ਵੇਖੀ ਹੈ, ਦੇਸ਼ ਵਾਸਤੇ ਲੜਨ ਵਾਲੇ ਫੌਜੀ ਨੂੰ ਕੋਈ ਮੈਡੀਕਲ ਉਹਨੂੰ ਸਹੂਲਤ ਨਹੀਂ ਮਿਲੇਗੀ। ਕੋਈ ਗੋਲੀ ਖਾ ਲੇ, ਬੰਬ ਬਲਾਸਟ ਹੋ ਜੇ, ਕੁਝ ਹੋ ਜੇ, ਉਹਦੀ ਡਾਕਟਰੀ ਵਿੱਚ ਕੋਈ ਸਹੂਲਤ ਸਰਕਾਰ ਨਹੀਂ ਦੇਗੀ, ਕੋਈ ਪੈਨਸ਼ਨ ਨਹੀਂ ਦੇਗੀ। ਜੇ ਪੈਨਸ਼ਨ ਨਹੀਂ ਮਿਲਣੀ, ਡਾਕਟਰੀ ਸਹੂਲਤ ਨਹੀਂ ਮਿਲਣੀ, ਤੇ ਹਿੰਦੁਸਤਾਨ ਵਾਸਤੇ ਗੋਲੀ ਕੌਣ ਖਾਏਗਾ ਜੀ? ਸਾਡੀ ਪਾਰਟੀ ਨੇ ਇੱਕ ਬਹੁਤ ਇਤਿਹਾਸਕ ਫੈਸਲਾ ਕੀਤਾ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਇੰਡੀਆ ਬਲਾਕ ਦੀ ਮੈਜੋਰਟੀ ਆਈ ਤੇ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਬਣਿਆ। ਪਹਿਲਾ ਕੰਮ ਅਗਨੀਵੀਰ ਦੀ ਸਕੀਮ ਸਕ੍ਰੈਪ ਕਰ ਦਿੱਤੀ ਹੈ। ਰੈਗੂਲਰ ਭਰਤੀ ਸਕ੍ਰੈਪ ਕਰਨ ਦਾ ਮਤਲਬ ਹੈ ਜਿਹੜੀ ਬੀਜੇਪੀ ਦੀ ਪਾਲਿਸੀ ਹੈ, ਇਹਨੂੰ ਬਿਲਕੁਲ ਖਤਮ ਕਰ ਦਿੱਤਾ ਜਾਏ। ਰੈਗੂਲਰ ਭਰਤੀ ਆਰਮੀ ਦੀ, ਜਿਸ ਤਰ੍ਹਾਂ ਰੈਜੀਮੈਂਟੇਸ਼ਨ ਸਿਸਟਮ ਕਈ ਸੌ ਸਾਲਾਂ ਤੋਂ ਲਗਾਤਾਰ ਚੱਲਦਾ ਸੀ। ਕੌਣ ਲੜਦਾ ਫੌਜ ਵਾਸਤੇ? ਤੇ ਜਿਹੜੇ ਫੌਜੀ ਬੈਠੇ ਨੇ, ਬਾਂਹ ਖੜੀ ਕਰੋ, ਕੌਣ ਇਹਦੇ ਫੌਜ 'ਚ? ਆ ਪੰਜ ਸੱਤ ਫੌਜੀ ਸਾਡੇ ਹੈ ਹੀ ਨਹੀਂ, ਆ ਦੋ ਹੀ ਹੋ ਕਿ ਹੋਰ ਵੀ ਹੈ ਕੋਈ? ਹਾਂਜੀ, ਇੱਧਰ ਵੀ ਤਿੰਨ ਇਹ ਨੇ, ਦੋ ਇੱਧਰ ਨੇ। ਤੁਸੀਂ ਮੈਨੂੰ ਦੱਸੋ ਮੇਰੇ ਵੀਰੋ, ਤੁਸੀਂ ਕੁਰਬਾਨੀ ਦੇਸ਼ ਵਾਸਤੇ ਕਿਉਂ ਦਿੰਦੇ ਸੀ? ਕਿਉਂਕਿ ਰੈਜੀਮੈਂਟ ਦਾ ਜਿਹੜਾ ਝੰਡਾ ਹੈ, ਉਹ ਕਹਿੰਦੇ ਜਿਹਦੇ ਨਾਲ ਰੋਟੀ ਸਾਂਝੀ ਕੀਤੀ, ਨਮਕ ਖਾਧਾ, ਤੇ ਸਾਡਾ ਝੰਡਾ ਜਿਹੜਾ ਰੈਜੀਮੈਂਟ, ਉਹਦੇ ਪਿੱਛੇ ਸ਼ਹਾਦਤਾਂ ਲੋਕ ਦਿੰਦੇ ਸੀ। ਵੱਡੀ ਤੋਂ ਵੱਡੀਆਂ ਜਿਹੜੀਆਂ ਲੜਾਈਆਂ ਹੋਈਆਂ, ਕੋਈ ਸਿੱਖ ਰੈਜੀਮੈਂਟ, ਕੋਈ ਪੰਜਾਬ ਰੈਜੀਮੈਂਟ, ਕੋਈ ਡੋਗਰਿਆਂ ਦੀ ਰੈਜੀਮੈਂਟ, ਕੋਈ ਰਾਜਪੂਤਾਨਾ ਰਾਈਫਲਸ, ਕੋਈ ਜੇ ਐਂਡ ਕੇ ਰਾਈਫਲਸ, ਇਹ ਸਾਰੇ ਲੋਕ ਕੁਰਬਾਨੀਆਂ ਦਿੰਦੇ ਸੀ ਕਿ ਅਸੀਂ ਆਪਣਾ ਝੰਡਾ ਨਹੀਂ ਨੀਵਾਂ ਹੋਣ ਦੇਣਾ। ਕਾਮਰੇਡਸ਼ਿਪ ਜਿਹੜੀ, ਵੀਹ ਵੀਹ ਬਾਈ ਬਾਈ ਸਾਲ ਇਕੱਠਿਆਂ ਰਹਿਣਾ, ਇੱਕੋ ਜਗ੍ਹਾ ਸੌਣਾ, ਇੱਕੋ ਜਗ੍ਹਾ ਰੋਟੀ ਖਾਣੀ, ਉਹ ਬੰਦੇ ਇੱਕ ਦੂਜੇ ਪਿੱਛੇ ਕੁਰਬਾਨੀਆਂ ਦਿੰਦੇ ਸੀ। ਜਿਹੜਾ ਚਾਰ ਸਾਲ ਦਾ ਸਿਪਾਹੀ ਹੈ, ਉਹ ਦੇਸ਼ ਪਿੱਛੇ ਲੜੇਗਾ ਜੇ ਮੈਡੀਕਲ ਉਹਦੀ ਸੁਵਿਧਾ ਹੀ ਕੋਈ ਨਹੀਂ, ਜੇ ਉਹਨੂੰ ਪੈਨਸ਼ਨ ਹੀ ਨਹੀਂ ਮਿਲਦੀ? ਤੋਂ ਪਹਿਲਾ ਕੰਮ ਅਸੀਂ ਇਹ ਕਰਾਂਗੇ। ਦੂਜਾ ਸਾਡਾ ਵਾਅਦਾ ਕਿਸਾਨਾਂ ਨੂੰ ਕਿ ਜਿੱਦਣ ਸਰਕਾਰ ਆਈ, ਅਸੀਂ ਤੁਹਾਨੂੰ ਐਮਐਸਪੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਤੇਈ ਫਸਲਾਂ ਤੇ ਦੇਵਾਂਗੇ। ਇਹ ਸਾਡੀ ਕਮਿਟਮੈਂਟ ਹੈ ਹਿੰਦੁਸਤਾਨ ਦੀ ਕਿਸਾਨੀ ਨੂੰ, ਤੁਹਾਨੂੰ ਐਮਐਸਪੀ ਮਿਲੇਗੀ। ਇਹਦੇ ਨਾਲ ਨਾਲ ਅਗਲੀ ਗਾਰੰਟੀ ਸਾਡੀ ਨੌਜਵਾਨ ਬੱਚਿਆਂ ਵਾਸਤੇ ਹੈ। ਮੇਰੀ ਗੱਲ ਇੱਕ ਮਿੰਟ ਸੁਣ ਲਓ। ਪੱਚੀ ਸਾਲ ਤੋਂ ਥੱਲੇ ਕੋਈ ਵੀ ਹਿੰਦੁਸਤਾਨ ਦਾ ਨੌਜਵਾਨ ਵੀਰ, ਭਾਵੇਂ ਕਿਸੇ ਬਰਾਦਰੀ, ਜਿਹਨੇ ਡਿਪਲੋਮਾ ਕੀਤਾ ਜਾਂ ਗ੍ਰੈਜੂਏਟ ਹੈ, ਉਸ ਨੂੰ ਇੱਕ ਲੱਖ ਰੁਪਈਆ ਅਪ੍ਰੈਂਟਿਸਸ਼ਿਪ ਕਰਨ ਦਾ, ਕਿਸੇ ਕਾਰਖਾਨੇ ਤੋਂ ਉਹਨੇ ਕੰਮ ਸਿੱਖਣਾ। ਪਹਿਲੇ ਸਾਲ 'ਚ ਉਹਨੇ ਭਾਵੇਂ ਪ੍ਰਾਈਵੇਟ ਫੈਕਟਰੀ ਚੋਂ ਕੰਮ ਸਿੱਖੇ, ਭਾਵੇਂ ਸਰਕਾਰੀ ਅਦਾਰੇ ਤੋਂ ਕੰਮ, ਕਿਤੇ ਵੀ ਅਪ੍ਰੈਂਟਿਸਸ਼ਿਪ ਕਰਨੀ ਹੋਏਗੀ, ਗਵਰਨਮੈਂਟ ਆਫ ਇੰਡੀਆ ਇੱਕ ਲੱਖ ਰੁਪਈਆ ਉਸ ਨੌਜਵਾਨ ਦੇ ਨਾਮ ਉਹ, ਕਿਉਂਕਿ ਜਦੋਂ ਇੱਕ ਵਾਰ ਟ੍ਰੇਨ ਹੋ ਗਿਆ, ਫਿਰ ਉਹ ਆਪਣੇ ਆਪ ਹੀ ਕੰਮ ਸ਼ੁਰੂ ਕਰ ਸਕਦਾ ਕਿਸੇ ਫੈਕਟਰੀ 'ਚ ਜਾਂ ਪ੍ਰਾਈਵੇਟ ਜਾਂ ਸਰਕਾਰੀ 'ਚ ਵੀ ਕੰਮ। ਗੱਲ ਤੇ ਇਸ ਟਾਈਮ ਹੈ।